ਸਤਿ ਸ਼੍ਰੀ ਅਕਾਲ ਭਾਜੀ ਘਰੇ ਹੀ?
ਭਾਜੀ। ਨਹੀਂ ਭਾਜੀ, ਭਾਜੀ ਤੇ ਘਰ ਨਹੀਂ ਹੈਗੇ।
ਮੈਂ ਉਹਨਾਂ ਨੂੰ ਮਿਲਣਾ ਸੀ ਮਾੜਾ ਜਿਹਾ।
ਤੇ ਕੋਈ ਗੱਲ ਨਹੀਂ, ਤੁਸੀਂ ਅੰਦਰ ਆ ਜਾਓ, ਮੈਂ ਬੁਲਾ ਦਿੰਦੀ।
ਨਹੀਂ ਨਹੀਂ, ਕੋਈ ਗੱਲ ਨਹੀਂ, ਮੈਂ ਫੇਰ ਆ ਜਾਵਾਂਗਾ ਜੀ। ਉਹ ਸ਼ਰਮ ਹੈ ਨਹੀਂ ਉਹਨਾਂ ਨੂੰ, ਮੂੰਹੋਂ ਮੰਗਣ ਡੇ ਵੇਖ ਲਓ। ਗੱਡੀ ਘਰ ਹੈਗੀ ਵੀ ਆ, ਜਾਂ ਹੋਏ ਨਾ ਕੁਝ ਨਾ ਹੋਵੇ, ਬੰਦਾ ਮੰਗਦਾ ਵੀ ਚੰਗਾ ਲੱਗੇ।
ਫੋਨ ਕਿਹਦਾ ਆ ਗਿਆ ਵਾ? ਦਿਲਬਾਗ ਦਾ। ਹੈਲੋ, ਸਤਿ ਸ਼੍ਰੀ ਅਕਾਲ ਭਾਜੀ। ਹਾਂ ਵਧੀਆ ਵਧੀਆ, ਠੀਕ ਠਾਕ, ਤੁਸੀਂ ਸੁਣਾਓ? ਹੁਣੇ ਆ ਜਾਂ? ਅੱਛਾ ਠੀਕ ਹੈ ਠੀਕ ਹੈ, ਨਹੀਂ ਕੋਈ ਗੱਲ ਨਹੀਂ, ਹਾਂ ਮੈਂ ਆ ਜਾਣਾ, ਕੋਈ ਨਹੀਂ ਲੈ ਜਾਣਾ ਪੈਸੇ। ਠੀਕ ਆ, ਹਾਂ ਠੀਕ ਹੈ ਭਾਜੀ, ਠੀਕ, ਲੈ ਜਾਣਾ, ਕੋਈ ਨੀ, ਲੈ ਜਾਣਾ, ਠੀਕ, ਓਕੇ। ਚੱਲ ਆ ਵੀ ਚੰਗਾ ਹੋ ਗਿਆ ਕਿ ਪੈਸਿਆਂ ਤੋਂ ਫੋਨ ਉਹਨੇ ਆਪ ਹੀ ਕਰਤਾ, ਤਰਲੇ ਨਹੀਂ ਮਾਰਨੇ ਪਏ। ਤਰਲੇ ਮਾਰਨੇ ਵੀ ਕਾਹਨੂੰ, ਪੈਲੀ ਤੇ ਸਾਰੀ ਦਿੱਤੀ ਹੈ, ਉਹਨੇ ਤੇ ਆਪੇ ਕਹਿਣਾ ਵੀ ਪੈਸੇ ਲੈ ਜਾ। ਜੋਤ, ਇਹ ਜੋਤ।
ਹਾਂਜੀ।
ਗੱਲ ਸੁਣੋ।
ਹਾਂਜੀ।
ਮੈਂ ਕਿਹਾ ਉਹਦਾ ਦਿਲਬਾਗ ਦਾ ਫੋਨ ਆਇਆ ਸੀਗਾ।
ਅੱਛਾ।
ਕਹਿਣ ਡੇ ਸੀ ਵੀ ਪੈਸੇ ਲੈ ਜਾਓ ਆ ਕੇ।
ਚਲੋ ਕੋਈ ਨਹੀਂ, ਲੈ ਆਓ ਫਿਰ ਜਾ ਕੇ।
ਤੇ ਮੈਂ ਉਧਰੋਂ ਹੋਵਾਂ।
ਵੇਖ ਲਓ।
ਜੇ ਕੋਈ ਪੁੱਛੇਗਾ ਨਾ ਤੇ ਆਪ ਨਾ ਦੱਸਿਓ।
ਠੀਕ।
ਰੌਲੀ ਤੇ ਪੈਣੀ ਅੱਜ ਨਹੀਂ ਤੇ ਕੱਲ ਵੀ ਪੈਲੀ ਦੇ ਦਿੱਤੀ ਹੈ ਗਹਿਣੇ ਤੇ, ਪਰ ਚਲੋ ਆਪ ਨਹੀਂ ਦੱਸਣਾ ਕਿਸੇ ਨੂੰ, ਜੇ ਕੋਈ ਪੁੱਛੇਗਾ ਤਾਂ ਕਹਿ ਛੱਡਿਓ ਕੋਈ ਵੀ ਫਿਰ ਕਰਨਾ ਪਿਆ ਥੋੜਾ ਬਹੁਤਾ ਘਾਟਾ ਵਾਧਾ।
ਚਲੋ ਕੋਈ ਨਹੀਂ, ਤੁਸੀਂ ਆਰਾਮ ਨਾਲ ਜਾਇਓ ਹੈਂ।
ਹਨਾ, ਤੇ ਨਾਲੇ ਇੱਕ ਗੱਲ ਹੋਰ, ਮੈਂ ਰੁਪਿੰਦਰ ਨੂੰ ਪੁੱਛਣਾ ਕਿ ਠੀਕ ਠਾਕ ਵਾ ਨਾ ਸਾਰਾ ਕੁਝ? ਤੇ ਮੈਂ ਹੁਣ ਉਧਰੋਂ ਹੋਣਾ, ਤੁਸੀਂ ਫੋਨ ਕਰ ਲਓ।
ਕੋਈ ਨਹੀਂ, ਮੈਂ ਕਰ ਲਊ।
ਠੀਕ ਆ, ਰੁਪਿੰਦਰ ਫੋਨ ਕਰਕੇ ਤੇ ਪੁੱਛੋ ਵੀ ਰਾਜੀ ਬਾਜੀ, ਹੁਣ ਤੇ ਨਹੀਂ ਕੋਈ ਗੱਲ ਕਰਦੇ, ਤੇ ਫਿਰ ਮੈਨੂੰ ਦੱਸਿਓ ਕਿ ਕੀ ਆਂਦੇ, ਠੀਕ ਆ?
ਠੀਕ।
ਹਾਂ।
ਤੁਹਾਡਾ ਕੀ ਇਰਾਦਾ ਹੁਣ ਮੈਂ ਤਰਲੇ ਮਾਰਾਂ ਤੇ ਫੇਰ ਹੀ ਆਣਾ ਤੁਸੀਂ ਲੈਣ ਆਉਣਾ ਵਾ? ਇਹ ਕੰਮ ਨਹੀਂ ਮੈਂ ਕਰਨਾ। ਕੋਈ ਗੱਲ ਨਹੀਂ, ਮੇਰੇ ਮਾਂ ਪਿਓ ਜਿੰਦੇ ਆ ਨਾ, ਸਾਂਭ ਲੈਣਾ ਮੈਨੂੰ ਉਹਨਾਂ ਨੇ। ਤੇ ਨਾ ਉਹ ਲੈਣ, ਮੈਂ ਕਦੋਂ ਕਹਿਣ ਡਈ ਆ? ਕੋਈ ਗੱਲ ਨਹੀਂ, ਜੇ ਤੁਹਾਡੀ ਮਰਜ਼ੀ ਤੇ ਫਿਰ ਮੇਰੀ ਵੀ ਮਰਜ਼ੀ ਸੁਣ ਲਓ। ਠੀਕ ਆ ਠੀਕ ਆ, ਕੋਈ ਗੱਲ ਨਹੀਂ। ਜੇ ਲੋੜ ਹੋਊਗੀ ਨਾ ਤੇ ਲੈ ਜਿਓ। ਠੀਕ ਆ, ਚਲੋ ਠੀਕ ਆ, ਮੈਂ ਵੀ ਵਿਹਲੀ ਨਹੀਂ ਹੈਗੀ ਗੱਲ ਕਰਨ ਵਾਸਤੇ।
ਦੀਦੀ, ਭਾਜੀ ਦਾ ਫੋਨ ਆਉਣ ਡਿਆ ਸੀ, ਬੜੇ ਗੁੱਸੇ ਨਾਲ ਬੋਲਣ ਦੇ ਸੀ।
ਰੁਪਿੰਦਰ, ਤੂੰ ਕੰਧਾਂ ਨਾਲ ਲੱਗ ਲੱਗ ਸੁਣਦੀ ਰਹਿੰਦੀ ਆ ਕਿ ਕਿਹਦਾ ਫੋਨ ਆਉਣ ਡਿਆ ਸੀ? ਮੈਨੂੰ ਜਿਹਦਾ ਮਰਜ਼ੀ ਫੋਨ ਆਵੇ। ਹਾਂ।
ਦੀਦੀ, ਮੈਂ ਤੇ ਵੈਸੇ ਪੁੱਛਿਆ ਹੀ ਆ।
ਪੁੱਛਿਆ ਵੀ ਤੂੰ ਕਿਉਂ ਆ? ਆਪਣੇ ਕੰਮ ਨਾਲ ਮਤਲਬ ਰੱਖਿਆ ਕਰ, ਠੀਕ ਆ ਨਾ?
ਤੇ ਦੀਦੀ, ਅੰਦਰ ਮੈਨੂੰ ਕੰਮ ਸੀ ਤੇ ਮੇਰਾ ਹੀ ਰੂਮ ਆ, ਮੈਂ ਤਾਂ ਕਰਕੇ ਆਈ ਸੀ।
ਜੇ ਤੇਰਾ ਰੂਮ ਆ ਨਾ ਤੇ ਮੇਰਾ ਘਰ ਵਾ। ਤੇਰਾ ਫਰਜ਼ ਨਹੀਂ ਹੈਗਾ ਮੈਨੂੰ ਕਹਿਣ ਦਾ ਕਿ ਮੇਰਾ ਰੂਮ ਆ। ਮੈਂ ਜਿੱਥੇ ਮਰਜ਼ੀ ਬਵਾਂ, ਤੈਨੂੰ ਕੀ ਹੋਣ ਡਿਆ ਇਹਦੇ ਵਿੱਚ? ਕੋਈ ਗੱਲ ਨਹੀਂ, ਮੰਮੀ ਨੂੰ ਜਾ ਕੇ ਹੁਣੇ ਦੱਸਦੀ ਆ ਮੈਂ।
ਦੀਦੀ, ਇਹਦੇ ਵਿੱਚ ਗੁੱਸਾ ਕਰਨ ਵਾਲੀ ਤਾਂ ਕੋਈ ਗੱਲ ਹੀ ਹੈ ਨਹੀਂ ਆ। ਮੈਂ ਤਾਂ ਨਾਰਮਲ ਵੈਸੇ ਪੁੱਛਿਆ ਹੀ ਆ ਕਿ ਭਾਜੀ ਦਾ ਫੋਨ ਆਉਂਦਾ, ਠੀਕ ਠਾਕ ਵੀ ਹੈਗੇ ਆ। ਤੁਸੀਂ ਤੇ ਉੱਡ ਕੇ ਗਾੜੀਆਂ ਪੈਂਦੇ ਆ। ਮੈਂ ਮਾੜੀ ਗੱਲ ਤਾਂ ਕੋਈ ਵੀ ਨਹੀਂ ਇਹਦੇ ਵਿੱਚ ਕਹੀ ਹੈਗੀ।
ਤੂੰ ਨਾਰਮਲ ਨਹੀਂ ਪੁੱਛਣ ਦੀ, ਮੈਨੂੰ ਪਤਾ ਵਾ ਸੂਆਂ ਲੈਣ ਡਈ ਆ। ਤੇ ਨਾਲੇ ਮੈਂ ਆਪਣੇ ਘਰ ਬੈਠੀ ਆ, ਤੈਨੂੰ ਇਹਦੇ ਵਿੱਚ ਕੀ ਹੋਣ ਡਿਆ ਭਲਾ?
ਦੀਦੀ, ਮੇਰੇ ਮਨ ਵਿੱਚ ਇਦਾਂ ਦੀ ਕੋਈ ਗੱਲ ਵੀ ਨਹੀਂ ਹੈਗੀ। ਤੁਸੀਂ ਕਿਉਂ ਉਲਟ ਸੋਚਦੇ ਰਹਿੰਦੇ? ਮੈਨੂੰ ਤਾਂ ਸਮਝ ਨਹੀਂ ਆਉਂਦੀ ਤੁਹਾਡੀ। ਮੈਂ ਤੇ ਵਿਹਾਰੀ ਗੱਲ ਵੀ ਪੁੱਛਾਂ ਨਾ ਤਾਂ ਤੁਸੀਂ ਗਾੜੀ ਉੱਡ ਕੇ ਪੈਣਾ ਹੁੰਦਾ ਆ। ਕਦੀ ਤੇ ਪਿਆਰ ਨਾਲ ਬੋਲਿਆ ਕਰੋ।
ਤੇਰੇ ਨਾਲ ਭਲਾ ਮੈਂ ਪਿਆਰ ਨਾਲ ਕਿਉਂ ਬੋਲਾਂ? ਮੈਂ ਅੱਗੇ ਬੜੀ ਸਤੀ ਹਾਂ, ਠੀਕ ਆ ਨਾ? ਮੈਨੂੰ ਬਹੁਤਾ ਬੁਲਾ ਨਾ।
ਦੀਦੀ, ਐਦਾਂ ਨਾ ਹਾਂ ਕਰਿਆ ਕਰੋ। ਇੱਕੋ ਇੱਕ ਤੇ ਤੁਹਾਡੀ ਭਾਬੀ ਆ, ਉਹਦੇ ਨਾਲ ਹੀ ਪਿਆਰ ਨਾਲ ਰਹਿ ਲਿਆ ਕਰੋ। ਸੱਚੀ ਮੈਨੂੰ ਇੰਨੀ ਰੀਝ ਸੀ ਨਾ ਕਿ ਮੈਂ ਆਪਣੀ ਨਨਾਣ ਦੇ ਚਾਰ ਰੀਝਾਂ ਪੂਰੀਆਂ ਕਰਿਆ ਕਰੂੰਗੀ, ਉਹਨੂੰ ਪਿਆਰ ਨਾਲ ਸਾਰੇ ਕੰਮ ਕਰਿਆ ਕਰੂੰਗੀ, ਪਰ ਤੁਸੀਂ ਨਾ ਪਤਾ ਨਹੀਂ ਕਿਉਂ ਇਦਾਂ ਮੇਰੇ ਨਾਲ ਬੋਲਦੇ ਆ।
ਤੂੰ ਪਿਆਰ ਵਾਲੇ ਕੰਮ ਹੀ ਨਹੀਂ ਕਰਦੀ। ਤੇਰੇ ਨਾਲ ਰੀਝ
ਮਾੜਾ ਤੇ ਮੈਂ ਕੁਝ ਵੀ ਨਹੀਂ ਕਰਦੀ। ਪਤਾ ਨਹੀਂ ਆ ਵੀ ਕਿਉਂ ਮੇਰੀ ਕਿਸਮਤ ਹੀ ਖਰੇ ਇਦਾਂ ਦੀ ਆ।
ਤੇਰੀ ਤੇ ਕਿਸਮਤ ਚੰਗੀ ਆ, ਸਾਡੀ ਖਰਾਬ ਆ ਜਿਹੜੇ ਸਾਡੇ ਪੱਲੇ ਪੈ ਗਈ ਤੂੰ। ਨਾਲੇ ਮੇਰੀ ਕੰਨ ਖੋਲ ਕੇ ਗੱਲ ਸੁਣ ਲਾ, ਮੈਂ ਜਿੱਥੇ ਮਰਜ਼ੀ ਬਵਾਂ, ਇਹ ਕਮਰਾ ਮੇਰਾ ਵੀ ਆ, ਠੀਕ ਆ ਨਾ? ਪਹਿਲਾਂ ਇੱਥੇ ਮੈਂ ਹੀ ਰਹਿੰਦੀ ਸੀ। ਵੱਡੀ ਮਹਾਰਾਣੀ ਆਈ, ਮੇਰਾ ਕਮਰਾ ਵਾ।
ਲੈ ਦੱਸ, ਕਿੱਦਾਂ ਦੀਆਂ ਗੱਲਾਂ ਕਰਦੀਆਂ, ਮੈਨੂੰ ਤਾਂ ਸਮਝ ਨਹੀਂ ਆਉਂਦੀ ਇਹਨਾਂ ਦੀ। ਵਿਆਹ ਤੋਂ ਬਾਅਦ ਨਾ ਜਿੱਥੇ ਬੰਦਾ ਵਿਆਹ ਕੇ ਆਏ ਨਾ, ਉਹ ਰੂਮ ਉਹਦਾ ਹੀ ਹੁੰਦਾ ਆ। ਇਹ ਤੇ ਮਾਲਕਣ ਹਾਲੇ ਵੀ ਬਣੀ ਫਿਰਦੀ ਆ। ਪਤਾ ਨਹੀਂ ਵੀ ਕਿੱਦਾਂ ਦਾ ਹਿਸਾਬ ਕਿਤਾਬ ਆ ਇਹਨਾਂ ਦਾ। ਪਤਾ ਨਹੀਂ ਆ ਵੀ ਮੈਂ ਹੀ ਕੋਈ ਗਲਤੀ ਕਰ ਜਾਂਦੀ ਆ ਕਿ ਜਾਂ ਕੀ ਹਿਸਾਬ ਕਿਤਾਬ ਆ ਇਹਨਾਂ ਦਾ। ਇਹਨਾਂ ਦੇ ਇਰਾਦੇ ਵਿੱਚ ਇਹ ਆ, ਇਹਨੂੰ ਖਰੇ ਪਤਾ ਕੁਝ ਨਹੀਂ ਆ। ਮੈਨੂੰ ਪਤਾ ਵਾ ਵੀ ਫੋਨ ਕਿਹੜੀ ਗੱਲੋਂ ਆਉਣ ਡਿਆ ਵਾ। ਅਗਲਾ ਨਾ ਤਲਾਕ ਦੇਣ ਤੱਕ ਜਾਣ ਡਿਆ ਵਾ ਤੇ ਇਹਨਾਂ ਮਾਵਾਂ ਧੀਆਂ ਨੇ ਨਾ ਅੱਤੀ ਬੜੀ ਚੁੱਕੀ ਆ। ਇਹਨਾਂ ਨਾਲ ਹੋਣਾ ਵੀ ਇਦਾਂ ਹੀ ਚਾਹੀਦਾ ਵਾ। ਜੇ ਕਿਸੇ ਦਾ ਘਰ ਖਰਾਬ ਕਰੀਏ ਨਾ, ਆਪਣਾ ਪਹਿਲਾਂ ਹੁੰਦਾ ਵਾ। ਤੇ ਕੋਈ ਨਹੀਂ ਆ, ਰੱਬ ਤੇ ਵੇਖਣ ਹੀ ਡਿਆ ਨਾ ਉੱਤੇ, ਨਤੀਜੇ ਇਹਨਾਂ ਨੂੰ ਨਾਲ ਦੀ ਨਾਲ ਮਿਲਦੇ ਜਾਣੇ ਆ। ਫੋਨ ਕਿਹਦਾ ਆ ਗਿਆ ਵਾ? ਭਾਬੀ ਦਾ। ਇਹਨਾਂ ਨੂੰ ਕੰਮ ਪੈ ਗਿਆ ਵਾ।
ਹੈਲੋ।
ਹੈਲੋ।
ਹੈਲੋ, ਸਤਿ ਸ਼੍ਰੀ ਅਕਾਲ ਭਾਬੀ ਜੀ।
ਸਤਿ ਸ਼੍ਰੀ ਅਕਾਲ ਰੁਪਿੰਦਰ, ਠੀਕ ਠਾਕ?
ਹਾਂਜੀ ਹਾਂਜੀ, ਵਧੀਆ, ਠੀਕ ਠਾਕ, ਤੁਸੀਂ ਦੱਸੋ?
ਠੀਕ ਹੈ, ਅਸੀਂ ਵੀ ਵਧੀਆ। ਕੀ ਕਰਨ ਦੇ ਸੀ?
ਕੁਛ ਨੀ ਕਰਨਾ ਕੀ ਜੇ, ਬਸ ਵਿਹਲੇ ਹੀ।
ਠੀਕ ਹੈ, ਠੀਕ ਹੈ। ਹੋਰ ਘਰ ਸਾਰੇ ਠੀਕ ਠਾਕ?
ਵਧੀਆ ਵਧੀਆ, ਸਭ ਠੀਕ ਠਾਕ ਨੇ। ਤੁਸੀਂ ਦੱਸੋ, ਠੀਕ ਆ ਮੰਮੀ ਹੋਣੀ?
ਹਾਂਜੀ, ਵਧੀਆ ਸਾਰੇ। ਕਰਦੇ ਤੇ ਨਹੀਂ ਕੋਈ ਗੱਲਬਾਤ ਕਰਦੇ?
ਨਹੀਂ ਨਹੀਂ, ਗੱਲਬਾਤ ਕਾਹਦੀ ਕਰਨੀ ਆ, ਬਸ ਏਦਾਂ ਹੀ। ਤੇ ਵੀਰ ਜੀ?
ਕੁਛ ਨਹੀਂ, ਵੀਰ ਤੇਰੇ ਵੀ ਗਏ ਸੀ ਮਾੜਾ ਜਿਹਾ ਕੰਮ ਹੀ, ਕਹਿਣ ਦੇ ਸੀ ਵੀ ਪੁੱਛੀਂ ਰੁਪਿੰਦਰ ਨੂੰ ਵੀ ਠੀਕ ਠਾਕ। ਉਹੀ ਉਹ ਗੱਡੀ ਗੁੱਡੀ ਵੱਲੋਂ ਪੈਸੇ ਆਖੇ ਹੋਣੇ ਆ ਕਿਸੇ ਨੂੰ ਤੇ ਉਹ ਲੈਣ ਗਏ।
ਭਾਬੀ ਜੀ, ਮੈਂ ਤੁਹਾਨੂੰ ਕਹਿੰਦੀ ਆ ਵੀ ਹਾਲੇ ਕੋਈ ਵੀ ਕੰਮ ਏਦਾਂ ਦਾ ਨਾ ਕਰੋ, ਨਾ ਚੁੱਕੋ ਪੈਸੇ। ਇਹਨਾਂ ਦੇ ਨਾ ਤੌਰ ਤਰੀਕੇ ਥੋੜੇ ਬਦਲੇ ਆ ਤੇ ਮੈਂ ਵੇਖਣ ਹੀ ਡਈ ਇਹਨਾਂ ਵੱਲ ਵੀ ਕੀ ਡਏ ਆ ਕਰਨ ਭਲਾ।
ਚੱਲ ਕੋਈ ਨਹੀਂ ਰੁਪਿੰਦਰ, ਹੁਣ ਉਹਨਾਂ ਮੂੰਹੋਂ ਮੰਗੀ ਆ ਤੇ ਫਿਰ ਕੀ ਕਰਨਾ ਵਾ? ਜੇ ਤੈਨੂੰ ਤੰਗੀ ਦੇਣਗੇ ਫਿਰ ਵੇਖੀ ਥੋੜੀ ਜਾਣੀ ਹੈ।
ਪਤਾ ਨਾ ਕੀ ਆ ਭਾਬੀ, ਇਹਨਾਂ ਨੂੰ ਲਾਰਿਆਂ ਜਿਹਿਆਂ ਦੇ ਵਿੱਚ ਰੱਖੀ ਜਾਣਾ ਵਾ ਵੀ ਭਲਾ ਕਰਦੇ ਕੀ ਆ। ਪਹਿਲਾਂ ਇਹ ਗੱਡੀ ਦੂਜੀ ਕਹਿੰਦੇ ਸੀ, ਹੁਣ ਇਹ ਥਾਰ ਤੇ ਆ ਗਏ ਆ। ਹਾਲੇ ਗਾੜੀ ਕੀ ਪਤਾ ਇਹਨਾਂ ਨੇ ਕੀ ਕਰਨਾ ਵਾ, ਇਹਨਾਂ ਦੀ ਕਿਹੜੀ ਇੱਕ ਜ਼ਬਾਨ ਵਾ।
ਗੱਲ ਤੇ ਤੇਰੀ ਵੀ ਠੀਕ ਆ, ਪਰ ਕੀ ਕਰੀਏ, ਅਸੀਂ ਵੀ ਫਸੇ ਆ, ਧੀ ਵਾਲੇ ਜੋ ਹੋਏ।
ਮੈਂ ਇਹੀ ਕਹਿੰਦੀ ਆ ਕਿ ਹਾਲੇ ਤੁਸੀਂ ਪੈਸੇ ਪੂਸੇ ਚੁੱਕਣ ਵਾਲਾ ਕੰਮ ਨਾ ਕਰੋ ਕੋਈ ਵੀ, ਤੇ ਜੇ ਲੋੜ ਪੈਣ ਤੇ ਬਾਈ ਚਾਂਸ ਲੋੜ ਪਊਗੀ ਵੀ ਨਾ, ਤੇ ਮੈਂ ਤੁਹਾਨੂੰ ਫੋਨ ਤੇ ਦੱਸ ਦੂੰਗੀ ਤੇ ਤੁਸੀਂ ਕਰਨੇ ਹੀ ਆ ਪੈਸੇ ਇਕੱਠੇ ਕਿ ਜਾਂ ਨਹੀਂ ਕਰਨੇ ਹੈਗੇ।
ਰੁਪਿੰਦਰ, ਪੈਸੇ ਕਿਹੜਾ ਛੇਤੀ ਬਹੁ ਇਕੱਠੇ ਹੋ ਜਾਂਦੇ ਆ? ਪਤਾ ਨਹੀਂ ਕਿੰਨੇ ਫੇਰੇ ਵੀਰ ਤੇਰੇ ਨੇ ਉੱਧਰ ਮਾਰੇ ਆ ਤੇ ਫਿਰ ਜਾ ਕੇ ਉਹ ਪੈਸਿਆਂ ਵੱਲੋਂ ਮੰਨਿਆ ਵਾ। ਤੇ ਜੇ ਉਹਨੂੰ ਹੁਣ ਅਸੀਂ ਕਹਿ ਦਈਏ ਵੀ ਹੁਣ ਸਾਨੂੰ ਪੈਸੇ ਨਹੀਂ ਚਾਹੀਦੇ, ਤੇ ਫਿਰ ਉਹਨਾਂ ਸਾਨੂੰ ਕਹਿਣਾ ਵੀ ਤੁਹਾਡੀ ਕਿਹੜਾ ਇੱਕ ਜ਼ਬਾਨ ਵਾ, ਹੁਣ ਤੇ ਉਹ ਮੰਨਿਆ ਵਾ, ਹੋ ਸਕਦਾ ਕੱਲ ਨੂੰ ਉਹ ਨਾ ਮੰਨੇ ਤੇ ਫਿਰ ਕੀ ਕਰਾਂਗੇ?
ਚਲੋ ਉਹ ਵੀ ਮੈਂ ਮੰਨਦੀ ਆ ਭਾਬੀ, ਤੁਸੀਂ ਵੀ ਆਪਣੀ ਜਗ੍ਹਾ ਠੀਕ ਆ, ਪਰ ਹੈ ਨਹੀਂ, ਜਦੋਂ ਇਹਨਾਂ ਦਾ ਮੈਂ ਵੇਹਨੀ ਆ ਨਾ ਸਿਸਟਮ ਜਿਹਾ, ਉਦੋਂ ਮੈਨੂੰ ਠੀਕ ਨਹੀਂ ਲੱਗਦਾ ਹੈਗਾ ਵੀ।
ਚੱਲ ਕੋਈ ਨਹੀਂ ਬਹੂ, ਘਰ 'ਚ ਗੱਲਾਂ ਹੋ ਜਾਂਦੀਆਂ ਹੁੰਦੀਆਂ ਵਾ, ਤੂੰ ਨਾ ਐਵੇਂ ਫਿਕਰ ਕਰੀਂ ਤੇ ਆਪਣੇ ਵੱਲੋਂ ਨਾ ਕੋਈ ਗੱਲਬਾਤ ਕਰੀਂ, ਚੰਗਾ?
ਹਾਂਜੀ, ਨਹੀਂ ਉਹ ਤਾਂ ਹੈ ਹੀ ਆ, ਮੈਂ ਤਾਂ ਸਗੋਂ ਕੋਈ ਗੱਲ ਕਰਦੀ ਨਹੀਂ ਆ ਵੀ ਚਲੋ ਜਿਹੜਾ ਟਾਈਮ ਲੰਘਦਾ ਚੁੱਪ ਕਰਕੇ ਕੱਢੀ ਜਾਣ ਡਈ ਆ।
ਹਾਂਜੀ ਹਾਂਜੀ, ਤੇ ਕੋਈ ਗੱਲ ਨਹੀਂ, ਤੂੰ ਨਹੀਂ ਪਰਵਾਹ ਕਰਨੀ ਕਿਸੇ ਵੀ ਗੱਲ ਦੀ, ਤੇ ਮੈਂ ਵੀਰ ਤੇਰੇ ਆਉਂਦੇ ਆ ਨਾ ਤੇ ਫਿਰ ਉਹਨਾਂ ਨਾਲ ਕਰਦੀ ਆ ਗੱਲ, ਠੀਕ ਆ?
ਚਲੋ ਠੀਕ ਹੈ, ਜੇ ਆਉਣਗੇ ਤੇ ਫਿਰ ਕੋਈ ਨਹੀਂ, ਦੱਸਿਓ ਫਿਰ।
ਹਾਂ, ਠੀਕ ਜੀ।
ਹਾਂਜੀ, ਚਲੋ ਠੀਕ ਜੀ।
ਓਕੇ। ਹੈ ਸ਼ਦੈਣ ਦੀਆਂ ਗੱਲਾਂ, ਇਹ ਵੀ ਨਾ ਭੋਲੀ ਆ, ਝੱਟ ਹੀ ਬਦਲ ਜਾਂਦੀ ਆ। ਹੁਣ ਅਸੀਂ ਇੰਨੀ ਪੈਲੀ ਲਿਖਾਈ ਆ, ਇੰਨੇ ਪੈਸੇ ਉਹਦੇ ਕੋਲ ਲੈਣੇ ਆ, ਜੇ ਅੱਜ ਅਸੀਂ ਮੁੱਕਰ ਗਏ ਤੇ ਕੱਲ ਨੂੰ ਉਹਨੂੰ ਸਾਡੇ ਤੇ ਯਕੀਨ ਰਹਿਣਾ ਵਾ? ਜੇ ਲੋੜ ਪਈ ਫਿਰ ਉਹਨੇ ਦੇਣੇ ਆ। ਕੋਈ ਨਹੀਂ, ਇਹਨਾਂ ਨਾਲ ਕਰਦੀ ਆ ਗੱਲ ਫਿਰ ਰੁਪਿੰਦਰ ਇਦਾਂ ਕਹਿਣ ਡਈ, ਪਰ ਹੁਣ ਗੱਡੀ ਤੇ ਦੇਣੀ ਪੈਣੀ ਆ ਨਾ, ਜਦੋਂ ਉਹਨਾਂ ਮੂੰਹੋਂ ਮੰਗੀ।
ਸਤਿ ਸ਼੍ਰੀ ਅਕਾਲ ਭਾਜੀ।
ਸਤਿ ਸ਼੍ਰੀ ਅਕਾਲ, ਠੀਕ ਠਾਕ ਜੀ?
ਹਾਂਜੀ।
ਭਾਜੀ ਘਰੇ ਹੀ?
ਨਹੀਂ ਭਾਜੀ, ਭਾਜੀ ਤੇ ਘਰ ਨਹੀਂ ਹੈਗੇ।
ਮੈਂ ਉਹਨਾਂ ਨੂੰ ਮਿਲਣਾ ਸੀ ਮਾੜਾ ਜਿਹਾ।
ਤੇ ਕੋਈ ਗੱਲ ਨਹੀਂ, ਤੁਸੀਂ ਅੰਦਰ ਆ ਜਾਓ, ਮੈਂ ਬੁਲਾ ਦਿੰਦੀ।
ਨਹੀਂ ਨਹੀਂ, ਕੋਈ ਗੱਲ ਨਹੀਂ, ਮੈਂ ਫੇਰ ਆ ਜਾਵਾਂਗਾ ਜੀ।
ਉਹ ਨਹੀਂ ਨਹੀਂ ਭਾਜੀ, ਤੁਸੀਂ ਮੀਂਹ ਚ ਆਏ ਜੇ, ਮੈਂ ਫੋਨ ਕਰ ਦਿੰਦੀ ਆ, ਲਾਗੇ ਹੀ ਹੋਣੇ ਆ, ਆਪੇ ਆ ਜਾਣਾ ਇਹਨਾਂ ਨੇ।
ਇਹ ਲੱਗ ਗਈ ਹੈ ਨਾ, ਫਿਰ ਬੁਲਾ ਲਓ ਉਹਨਾਂ ਨੂੰ ਮਾੜਾ ਜਿਹਾ।
ਕੋਈ ਨਹੀਂ, ਤੁਸੀਂ ਆ ਜਾਓ। ਮੈਂ ਤੇ ਕਹਿੰਦੀ ਹਾਂ ਭਾਜੀ, ਤੁਸੀਂ ਅੰਦਰ ਹੀ ਆ ਜਾਓ।
ਨਹੀਂ ਨਹੀਂ, ਕੋਈ ਗੱਲ ਨਹੀਂ, ਇੱਥੇ ਬਹਿ ਜਾਣਾ। ਭਾਜੀ ਆਉਂਦੇ ਆ ਨਾ, ਫਿਰ ਆ ਜਾਵਾਂਗੇ।
ਮੈਂ ਕਰਦੀ ਫੋਨ ਇਹਨਾਂ ਨੂੰ, ਨਾਲੇ ਪਾਣੀ ਲਿਆਵਾਂ।
ਕਰ ਦਿਓ ਮਾੜਾ ਜਿਹਾ ਫੋਨ।
ਆ ਲਓ ਭਾਜੀ। ਕੀਤਾ ਮੈਂ ਫੋਨ ਤੇ ਲੱਗੇ ਨੇ ਆਉਣ।
ਠੀਕ ਹੈ।
ਹਾਂਜੀ। ਹੋਰ ਘਰੇ ਸਾਰੇ ਠੀਕ ਠਾਕ?
ਹਾਂਜੀ, ਠੀਕ ਠਾਕ ਸਾਰੇ।
ਠੀਕ ਜੀ।
ਰੁਪਿੰਦਰ ਨੂੰ ਕੀਤਾ ਫੋਨ, ਠੀਕ ਠਾਕ?
ਹਾਂਜੀ, ਰੁਪਿੰਦਰ ਵੀ ਠੀਕ ਠਾਕ ਆ।
ਹਾਂਜੀ।
ਪਤਾ ਹੀ ਆ ਤੁਹਾਨੂੰ, ਤੁਹਾਨੂੰ ਕਿਹੜਾ ਨਹੀਂ ਪਤਾ।
ਹਾਂਜੀ ਹਾਂਜੀ।
ਬੈਠੋ ਭਾਜੀ, ਤੁਸੀਂ ਆਉਂਦੇ ਹੀ ਹੋਣੇ।
ਠੀਕ ਹੈ, ਠੀਕ।
ਦਲਜੀਤ।
ਭਾਜੀ ਆ ਗਏ।
ਹੋਰ ਭਾਜੀ, ਠੀਕ ਠਾਕ?
ਵਧੀਆ, ਸਤਿ ਸ਼੍ਰੀ ਅਕਾਲ ਭਾਜੀ।
ਵਧੀਆ।
ਹੋਰ?
ਜੋਤ ਫੋਨ ਕਰਨ ਡਈ ਸੀਗੀ?
ਹਾਂਜੀ ਹਾਂਜੀ, ਮੈਨੂੰ ਕੰਮ ਹੀ ਮਾੜਾ ਜਿਹਾ ਤੁਹਾਡੇ ਨਾਲ ਤੇ ਮੈਂ
ਕੋਈ ਨੀ। ਜੋਤ, ਤੁਸੀਂ ਇਦਾਂ ਕਰੋ, ਉੱਥੇ ਅੰਦਰ ਆਓ, ਉੱਥੇ ਓਏ ਆ ਜਾਓ, ਉੱਥੇ ਅੰਦਰ ਬੈਠਨੇ, ਬਾਹਰ ਕਾਹਨੂੰ ਬਹਿਣਾ।
ਉਹ ਨਹੀਂ, ਕੋਈ ਨਹੀਂ, ਇੱਥੇ ਬਹਿ ਜਾਂਦੇ ਆ।
ਆ ਜਾਓ। ਜੋਤ, ਚਾਹ ਬਣਾ ਘੁੱਟ। ਇੱਥੇ ਆਓ ਭਾਜੀ।
ਗਏ ਸੀ ਕਿਤੇ ਤੁਸੀਂ?
ਉਹ ਜਾਣਾ ਕਿੱਥੇ ਸੀਗਾ, ਉਹ ਦਿਲਬਾਗ ਨਾਲ ਗੱਲ ਹੋਈ ਨਾ ਪੈਲੀ ਵੱਲੋਂ।
ਹਾਂਜੀ। ਅੱਛਾ ਅੱਛਾ।
ਉਹ ਕੁੜੀ ਦੇ ਚੱਕਰ 'ਚ ਡਏ ਦੌੜੇ ਭੱਜੇ ਫਿਰਨ।
ਵੇਖ ਲਓ ਇਹਨਾਂ ਦੇ ਕੰਮ ਆ, ਇਹ ਕਿੰਨਾ ਧੱਕਾ ਕਰਨ ਡੇ ਆ।
ਧੱਕਾ ਤੇ ਭਾਜੀ ਹੁਣ ਫਿਰ ਕੀ ਕਰੀਏ, ਹੁਣ ਜਦੋਂ ਜਿਹਦਾ ਜ਼ੋਰ ਚੱਲਦਾ ਉਹ ਚਲਾਉਂਦਾ ਹੀ ਆ। ਨਾਲੇ ਅਸੀਂ ਵੀ ਸੋਚਣ ਡਏ ਹਾਂ ਵੀ ਚੱਲ ਕੋਈ ਗੱਲ ਨਹੀਂ, ਅਸੀਂ ਆਪਣੀ ਕੁੜੀ ਨੂੰ ਦੇਣੀ ਆ ਗੱਡੀ। ਤੇ ਉਧਰ ਹੀ ਗਿਆ ਸੀਗਾ ਤੇ ਮੀਂਹ ਆ ਗਿਆ ਤੇ ਉਹ ਫਿਰ ਕੰਮ ਨਾ ਬਣਿਆ, ਆਪ ਨਾ ਮਿਲਿਆ ਉਹ, ਤੇ ਮੈਂ ਫਿਰ ਮੁੜ ਆਇਆ ਘਰ। ਨਾਲੇ ਜੋਤ ਦਾ ਫੋਨ ਆ ਗਿਆ, ਕਹਿੰਦੇ ਭਾਜੀ ਆਏ ਆ।
ਵੇਖ ਲਓ, ਸਭ ਕੁਝ ਘਰ ਹੈਗਾ ਵਾ ਤੇ ਫਿਰ ਵੀ ਇਦਾਂ ਕਰਨ ਡਈ ਆ। ਇਹ ਸਾਰੇ ਕੰਮ ਨਾ ਉਹਦੀ ਸੱਸ ਦੇ ਆ, ਉਹਨੇ ਸਾਰਿਆਂ ਨੂੰ ਨਾ ਅੱਗੇ ਅੱਗੇ ਲਾਇਆ ਵਾ।
ਉਹ ਭਾਜੀ, ਲਾਇਆ ਤਾਂ ਹੈਗਾ ਅੱਗੇ, ਮੈਂ ਮੰਨਦਾ ਇਹ ਗੱਲ, ਪਰ ਹੁਣ ਕੀ ਕਰੀਏ, ਜੇ ਗੱਲ ਨਾ ਮੰਨੀਏ ਫਿਰ ਉਹ ਫੌਜੀ ਵੀ ਬੋਲਦਾ ਵਾ ਕੁੜੀ ਨੂੰ, ਤੇ ਉਧਰੋਂ ਫਿਰ ਸੱਸ ਵੀ ਬੋਲਦੀ ਆ। ਤੇ ਇੱਕ ਦੋ ਵਾਰੀ ਗੱਲ ਮੈਂ ਕਰਕੇ ਵੇਖੀ ਆ, ਉਹਦਾ ਡੈਡੀ ਵੀ ਇਦਾਂ ਦਾ ਹੀ ਆ।
ਫੌਜੀ ਬੰਦਾ ਠੀਕ ਹੀ, ਉਹ ਨਾ ਆਪਣੀ ਮਾਂ ਦੇ ਮਗਰ ਲੱਗਾ ਵਾ। ਉਹ ਨਾਲੇ ਨਾ ਭਾਜੀ, ਮੈਂ ਵੀ ਫਸ ਗਿਆ ਉੱਥੇ ਵਿਆਹ ਕਰਾ ਕੇ।
ਫਸ ਗਏ?
ਹੋਰ ਕੀ ਆ, ਕੁੜੀ ਉਹਨਾਂ ਦੀ ਗੱਲ ਮੰਨਦੀ ਆ, ਮੇਰੀ ਗੱਲ ਮੰਨਦੀ ਨਹੀਂ ਆ।
ਮੈਂ ਵੀ ਭਾਜੀ ਵੇਖਿਆ ਦੋ ਦਿਨਾਂ ਦੀ ਪ੍ਰਧਾਨਗੀ ਨਾ ਉੱਥੇ ਮਾਵਾਂ ਧੀਆਂ ਦੀ ਆ, ਤੇ ਜਿੱਥੇ ਪ੍ਰਧਾਨਗੀ ਹੁੰਦੀ ਆ ਨਾ ਮਾਵਾਂ ਧੀਆਂ ਦੀ, ਤੇ ਨੂੰਹਾਂ ਫਿਰ ਘੱਟ ਹੀ ਵਸਦੀਆਂ।
ਉਹੀ ਤੇ ਗੱਲ ਆ ਸਾਰੀ, ਮੇਰੇ ਨਾਲ ਵੀ ਨਾ ਚੰਗੇ ਤਾਂ ਠਾਂ ਹੋਏ ਆ।
ਅੱਛਾ।
ਫੋਨ ਤੇ ਚੰਗੀਆਂ ਗੱਲਾਂ ਹੋਈਆਂ, ਮੈਂ ਇੱਥੋਂ ਤੱਕ ਕਹਿਤਾ ਵਾ ਮੈਂ ਤਲਾਕ ਦੇ ਦੇਣਾ ਵਾ।
ਨਹੀਂ ਭਾਜੀ, ਇੰਨੀ ਕਾਹਨੂੰ ਗੱਲ ਵਧ ਗਈ ਸੀਗੀ?
ਉਹ ਭਾਜੀ, ਉੱਥੋਂ ਆ ਕੇ ਰਾਜੀ ਨਹੀਂ ਆ ਕੁੜੀ ਤੇ ਘਰ ਮੰਮੀ ਇਕੱਲੀ ਕੰਮ ਕਰਦੀ ਰਹਿੰਦੀ ਆ, ਫਿਰ ਮੈਂ ਉੱਥੇ ਮੂੰਹ ਵੇਖਣਾ ਉਹਦਾ?
ਉਹ ਸਾਰਾ ਟੱਬਰ ਨੇ ਇਹੋ ਵਾਅਦਾ ਵਾ। ਮੈਂ ਤੇ ਕਹਿਣਾ ਵਾ ਵੀ ਗੱਡੀ ਨਾ ਹੀ ਦਿਓ, ਉਹਨਾਂ ਨੇ ਨਾ ਗੱਡੀ ਲੈ ਕੇ ਵੀ ਕਦਰ ਨਹੀਂ ਪਾਉਣੀ। ਅੱਗੇ ਤੁਹਾਡੀ ਮਰਜ਼ੀ ਆ।
ਭਾਜੀ, ਮੈਂ ਨਾ ਅਸਲ 'ਚ ਫਸ ਗਿਆ ਵਿੱਚ, ਮੈਂ ਕਰਾਂ ਕੀ? ਮੈਂ ਭਾਜੀ ਪੈਲੀ ਵੀ ਲਿਖਾ ਬੈਠਾ 2 ਕਿੱਲੇ ਦਿਲਬਾਗ ਨੂੰ।
ਹਾਂਜੀ।
ਤੇ ਹੁਣ ਪੈਸੇ ਅੱਜ ਲੈਣ ਗਿਆ ਸੀਗਾ, ਉਹ ਤੇ ਪੈਸੇ ਰੈਡੀ ਕਰਕੇ ਬੈਠਾ।
ਉਹ ਦਿਲਬਾਗ ਆੜ੍ਹਤੀ ਹੈ ਯਾਰ?
ਹਾਂਜੀ।
ਠੀਕ ਹੈ।
ਤੇ ਹੁਣ ਚੱਕਰ ਇਹ ਆ ਵੀ ਜੇ ਇਹ ਕੰਮ ਨਾ ਕਰੀਏ, ਫਿਰ ਉਹ ਕੁੜੀ ਨੂੰ ਤੰਗ ਪਰੇਸ਼ਾਨ ਕਰਨਗੇ।
ਹਾਂਜੀ।
ਤੇ ਚੱਲ ਕੋਈ ਗੱਲ ਨਹੀਂ, ਅਸੀਂ ਵੀ ਕਿੰਨਾ ਵਾਸਤੇ ਕਰਨਾ, ਨਿਆਣਿਆਂ ਵਾਸਤੇ ਕਰਨਾ ਹੈ ਕਿ ਨਹੀਂ?
ਮੈਂ ਤੁਹਾਨੂੰ ਗੱਲ ਦੱਸਤੀ ਆ, ਕੱਲ ਨੂੰ ਹੋਰ ਕੋਈ ਚੀਜ਼ ਮੰਗਣਗੇ, ਫਿਰ ਕੀ ਕਰੋਗੇ? ਮੇਰੀ ਸਲਾਹ ਮੰਨੋ ਨਾ ਤੇ ਗੱਡੀ ਨਾ ਹੀ ਦਿਓ, ਚੰਗੇ ਰਹੋਗੇ। ਤੇ ਰਲ ਕੇ ਨਾ ਉਹਨਾਂ ਦਾ ਕੋਈ ਹਿਸਾਬ ਕਿਤਾਬ ਕਰ ਲੈਂਦੇ ਆ।
ਹਿਸਾਬ ਤਾਂ ਭਾਜੀ ਕੀ ਕਰਾਂਗੇ ਉਹਨਾਂ ਨਾਲ?
ਉਹ ਕੋਈ ਗੱਲ ਨਹੀਂ, ਬਹੁਤ ਹੀਲੇ ਵਸੀਲੇ ਹੋ ਜਾਂਦੇ ਆ, ਬੜੀਆਂ ਘੁੰਡੀਆਂ ਹੁੰਦੀਆਂ ਵਿੱਚ।
ਚਲੋ ਕੋਈ ਗੱਲ ਨਹੀਂ, ਚਾਹ ਪਾਣੀ ਪੀਨੇ ਆ, ਕੋਈ ਨਹੀਂ ਸਲਾਹ ਕਰਨੇ ਫਿਰ ਕੀ ਕਰਨਾ। ਹੁਣ ਆਹ ਚੱਕਰ ਵੱਡਾ ਇਹ ਆ ਵੀ ਮੈਂ ਪੈਸੇ ਚੁੱਕ ਬੈਠਾ ਨਾ, ਪੈਸੇ ਨਾ ਚੁੱਕੇ ਹੁੰਦੇ ਫੇਰ ਤਾਂ ਕੋਈ ਗੱਲ ਹੀ ਨਹੀਂ ਸੀ। ਹਨਾ, ਬਾਕੀ ਕੋਈ ਗੱਲ ਨਹੀਂ, ਸਲਾਹ ਕਰ ਲੈਨੇ ਆ।
ਕੋਈ ਗੱਲ ਨਹੀਂ, ਪੈਸਿਆਂ ਦੀ ਗੱਲ ਵਾ, ਪੈਸੇ ਉਹਨਾਂ ਨਾਲ ਗੱਲ ਕਰ ਲਾਂਗੇ ਆੜ੍ਹਤੀਏ ਨਾਲ, ਆਪਣੇ ਨਾਲ ਵੀ ਹੈਗੀ ਵਾਕਫੀ ਉਹਦੀ।
ਅਸੀਂ ਤੇ ਅੱਛਾ।
ਹਾਂਜੀ, ਜੇ ਉਹ ਕਹੂਗਾ ਨਾ ਪੈਸੇ ਆਪਾਂ ਨਾ ਲਵਾਂਗੇ ਉਹਦੇ ਕੋਲ।
ਠੀਕ।
ਜੇ ਕੱਲ ਨੂੰ ਲੋੜ ਪੈਂਦੀ ਵੀ ਹੈ ਨਾ ਤੇ ਫਿਰ ਲੈ ਲਾਂਗੇ।
ਆਹੋ ਚਲੋ ਕਰ ਲਾਂਗੇ, ਕੋਈ ਨਾ ਘਾਟਾ ਵਾਧਾ ਕਰ ਲਾਂਗੇ।
ਹਾਂਜੀ, ਉਹਦੇ ਨਾਲ ਆਪਣੀ ਹੈਗੀ ਗੱਲਬਾਤ ਬੰਦੇ, ਆਪਣੀ ਗੱਲ ਮੰਨਦਾ ਵਾ। ਕੋਈ ਗੱਲ ਨਹੀਂ, ਜਿੱਦਾਂ ਵੀ ਕਹੋਗੇ ਨਾ ਤੇ ਕਰ ਲਾਂਗੇ।
ਭਾਜੀ, ਅੱਗੇ ਤੇ ਸਾਨੂੰ ਇਹੋ ਟੈਨਸ਼ਨ ਸੀ ਵੀ ਅਸੀਂ ਉਹ ਪਰਿਵਾਰ 'ਚ ਜਿਹਦੇ ਨਾਲ ਗੱਲ ਕਰੀਦੀ ਸੀ, ਕੋਈ ਸਾਡੀ ਗੱਲ ਸੁਣਦਾ ਹੀ ਨਹੀਂ ਸੀਗਾ।
ਹਾਂਜੀ।
ਜੇ ਪ੍ਰਾਹੁਣੇ ਨਾਲ ਗੱਲ ਕਰਦੇ ਹਾਂ, ਉਹ ਵੀ ਇਹੋ ਗੱਲ। ਇੱਥੇ ਆ ਤੁਹਾਡੀ ਥਾਂ ਤੇ ਬੈਠਾ ਸੀਗਾ ਤੇ ਮੈਨੂੰ ਕਹਿੰਦਾ ਵੀ ਸਕਾਰਪੀਓ ਗੱਡੀ ਚਾਹੀਦੀ ਹੈ।
ਉਹ ਸ਼ਰਮ ਹੈ ਨਹੀਂ ਉਹਨਾਂ ਨੂੰ, ਮੂੰਹੋਂ ਮੰਗਣ ਡੇ ਵੇਖ ਲਓ। ਗੱਡੀ ਘਰ ਹੈਗੀ ਵੀ ਆ, ਜਾਂ ਤਾਂ ਹੋਏ ਨਾ ਕੁਝ ਨਾ ਹੋਵੇ, ਬੰਦਾ ਮੰਗਦਾ ਵੀ ਚੰਗਾ ਲੱਗੇ।
ਉਹ ਫਿਰ ਵਿਚੋਲੇ ਨੇ ਵੀ ਇੱਕ ਵਾਰੀ ਗੱਲ ਕੀਤੀ ਕਿਤੇ ਖਰੇ ਉਹਦੇ ਡੈਡੀ ਨਾਲ, ਤੇ ਉਹ ਵੀ ਕਹਿੰਦਾ ਅੱਗੋਂ ਸੁਣਾਉਣ ਡਿਆ ਪਿਆ ਵੀ ਮੈਂ ਮੁੰਡਾ ਭਰਤੀ ਕਰਾਇਆ, ਮੇਰੇ ਪੈਸੇ ਬੜੇ ਲੱਗੇ ਆ। ਤੇ ਫਿਰ ਉਹ ਵੀ ਬੰਦਾ ਸੋਚਦਾ ਵਾ ਵੀ ਯਾਰ ਜੇ ਪੈਸੇ ਲੱਗੇ ਤਾਂ ਉਹ ਸਾਡੇ ਚੋਂ ਕੱਢਣੇ ਸਾਰੇ।
ਉਹ ਭਰਤੀ ਕਰਾਇਆ ਵਾ, ਪੈਸੇ ਲੱਗੇ, ਸਾਡੇ ਲਈ ਕਰਾਇਆ ਵਾ?
ਹਾਂ।
ਆਪਣੇ ਕੰਮ ਲਈ ਕਰਾਇਆ ਵਾ।
ਤਨਖਾਹ ਵੀ ਤੇ ਆਪ ਹੀ ਲੈਂਦੇ।
ਹਾਂਜੀ, ਉਹ ਕਿਸੇ ਨੂੰ ਆਉਣ ਡਈ ਆ।
ਚਲੋ ਕੋਈ ਗੱਲ ਨਹੀਂ।
ਕੋਈ ਗੱਲ ਨਹੀਂ।
ਤੁਸੀਂ ਬੈਠੋ, ਚਾਹ ਹਾਂ।
ਸਲਾਹ ਕਰ ਲੈਂਦੇ ਆ। ਇਹਨਾਂ ਦਾ ਹੱਲ ਕਰਾਂਗੇ, ਕੋਈ ਨਾ, ਟੈਨਸ਼ਨ ਨਾ ਲਓ ਤੁਸੀਂ।
ਦਾਲ ਤੇ ਹੈਗੀ ਆ, ਮੇਰਾ ਇਰਾਦਾ ਬਣ ਡਿਆ ਵਾ ਨਾਲ ਥੋੜੇ ਜਿਹੇ ਚੌਲ ਹੀ ਬਣਾ ਲੈਨੇ ਆ। ਚੱਲ ਨਾਲੇ ਤੇ ਦਾਲ ਖਤਮ ਹੋ ਜਾਊਗੀ, ਰਾਤ ਨੂੰ ਫੇਰ ਜੋ ਖਾਣਾ ਹੋਊਗਾ ਨਾ ਉਹ ਬਣਾ ਲਾਂਗੇ। ਚੌਲ ਲਿਆਵਾਂ ਕੱਢ ਕੇ?
ਮੰਮੀ, ਮੇਰੀ ਗੱਲ ਸੁਣੋ ਪਹਿਲਾਂ।
ਹਾਂ, ਕੀ ਹੋਇਆ ਵਾ?
ਆਪਣੀ ਨੂੰਹ ਦੇ ਕੰਮ ਵੇਖ ਲਓ।
ਕੀ ਗੱਲ ਹੋ ਗਈ ਆ?
ਤੁਸੀਂ ਬੜਾ ਕਹਿੰਦੇ ਆ ਬੜੀ ਚੰਗੀ ਆ ਉਹ।
ਆਹ ਗੱਲ ਵੀ ਦੱਸੇਂਗੀ?
ਮੰਮੀ, ਗੱਲ ਕੀ ਹੋਣੀ ਆ?
ਹਾਂ।
ਮੈਂ ਬੈਠੀ ਸੀ ਉਹਦੇ ਕਮਰੇ 'ਚ।
ਅੱਛਾ।
ਤੇ ਫੋਨ ਆਉਣ ਡਿਆ ਸੀ ਦਲਜੀਤ ਦਾ, ਉਹਨਾਂ ਗੱਲ ਕਰਨ ਡਈ ਸੀ, ਇਹ ਕੰਧਾਂ ਨਾਲ ਲਾ ਕੇ ਤੇ ਸੁਣਨ ਡਈ ਸੀ।
ਕੀ ਆਂਦੀ ਫਿਰ?
ਅਹੇ ਤੈਨੂੰ ਕਿਹਦਾ ਫੋਨ ਆਉਣ ਡਿਆ ਵਾ, ਕੋਈ ਗੱਲ ਹੋਈ ਆ? ਮੈਂ ਕਿਹਾ, ਤੈਨੂੰ ਦੱਸਣਾ ਜ਼ਰੂਰੀ ਆ? ਮੈਂ ਜਿੰਨਾ ਮਰਜ਼ੀ ਗੱਲ ਕਰਾਂ।
ਨਾਲੇ ਇਹਦਾ ਕੀ ਮਤਲਬ ਬਣਦਾ ਵਾ ਗੱਲਾਂ ਸੁਣਨ ਦਾ? ਇਹਨੂੰ ਅਕਲ ਨਹੀਂ ਗੀ ਹੈਗੀ?
ਨਾਲੇ ਮੈਨੂੰ ਪਤਾ ਕੀ ਕਹਿੰਦੀ ਆ, ਇਹ ਕਮਰਾ ਮੇਰਾ ਵਾ।
ਨਾ ਇਹ ਕਮਰਾ ਪੇਕਿਆਂ ਤੋਂ ਲੈ ਕੇ ਆਈ ਸੀ ਵੀ ਇਹਦਾ ਕਮਰਾ ਵਾ ਇਹ?
ਮੈਂ ਤਾਂ ਫਿਰ ਸੁਣਾ ਕੇ ਆਈ ਚੰਗੀ ਤਰ੍ਹਾਂ ਨਾਲ ਹੀ ਕਿ ਪਹਿਲਾਂ ਘਰ ਮੇਰਾ ਹੀ ਏ।
ਚੰਗੀ ਤਰ੍ਹਾਂ ਠੰਡ ਪਾਉਣੀ ਸੀ ਉਹਨੂੰ।
ਅਹੇ ਮੈਂ ਤੇ ਤੁਸੀਂ ਤੇ ਮੇਰੇ ਨਾਲ ਪਿਆਰ ਨਾਲ ਗੱਲ ਕਰਦੇ ਨਹੀਂ ਆ। ਮੈਂ ਕਿਹਾ ਤੇਰੇ ਨਾਲ ਪਿਆਰ ਨਾਲ ਗੱਲ ਮੈਂ ਕੀ ਕਰਾਂ, ਤੂੰ ਕੰਮ ਜੋ ਬੜੇ ਚੰਗੇ ਕਰਦੀ ਆ।
ਅੱਛਾ, ਇੱਥੋਂ ਤੱਕ ਗੱਲ ਗਈ ਆ। ਹੁਣ ਹੈ ਕਿੱਥੇ ਆ?
ਅੰਦਰ ਹੀ ਬੈਠੀ ਆ।
ਤੂੰ ਜਿੱਦ ਕੇ ਉਸੇ ਕਮਰੇ 'ਚ ਬਹਿਣਾ ਈ, ਇਹਨੂੰ ਬਾਹਰ ਕੱਢਿਆ ਕਰ।
ਕੋਈ ਗੱਲ ਨਹੀਂ ਮੰਮੀ, ਜੇ ਆਹ ਗੱਲ ਕਰਦੀ ਹੈ ਨਾ, ਹੁਣ ਤਾਂ ਨਹੀਂ ਮੈਂ ਨਿਕਲਦੀ ਉੱਥੋਂ। ਤੇ ਨਾਲੇ ਨਾ ਭੂਏ ਵੀ ਤੁਸੀਂ ਚੜਾਇਆ ਵਾ ਆ ਗੱਡੀ ਦੇ ਲਾਲਚ ਵਿੱਚ ਆ ਕੇ ਨਾ, ਨਹੀਂ ਨੋਹ ਬੜੀ ਚੰਗੀ ਆ ਮੇਰੀ, ਲੈ ਲਓ ਚੰਗੀ। ਹੁਣ ਅੱਜ ਮੰਮੀ ਮੈਨੂੰ ਸੁਣਾਉਣ ਡਈ ਆ, ਕੱਲ ਨੂੰ ਤੁਹਾਨੂੰ ਬਾਹਰ ਕੱਢਣਾ ਵਾ। ਉਹਨੇ ਕਹਿਣਾ ਘਰ ਮੇਰਾ ਵਾ।
ਨਹੀਂ ਇਹਦੀ ਇੰਨੀ ਹਿੰਮਤ ਆ ਵੀ ਸਾਨੂੰ ਘਰੋਂ ਬਾਹਰ ਕੱਢ ਜੇ। ਉਹ ਤੂੰ ਹੀ ਗੱਲਾਂ ਸੁਣ ਲਈਆਂ, ਮੇਰੇ ਗਾੜੀ ਕਹਿ ਤੇ ਸਹੀ ਹਾਂ, ਚੂੰ ਦੀ ਪੈਂ ਕਰ ਜੇ, ਵੇਖੀ ਸਹੀ ਇਹਦਾ ਹਾਲ ਕੀ ਕਰਦੀ ਆ ਮੈਂ।
ਜਾਓ ਤੇ ਸੁਣਾਓ ਜਾ ਕੇ ਉਹਨੂੰ ਚੰਗੀ ਤਰ੍ਹਾਂ ਨਾਲ ਕਿ ਤੂੰ ਕੌਣ ਹੁੰਨੀ ਮੇਰੀ ਕੁੜੀ ਨੂੰ ਇੰਨੀ ਗੱਲ ਕਹਿਣ ਵਾਲੀ।
ਕੋਈ ਗੱਲ ਨਹੀਂ, ਮੈਂ ਪੁੱਛ ਲੈਨੀ ਆ, ਪਰ ਤੇਰੀ ਜ਼ਬਾਨ ਵੱਡੀ ਸੀ, ਉਦਾਂ ਤਾਂ ਕਤਰ ਕਤਰ ਕਰਦੀ ਆ।
ਮੰਮੀ, ਮੈਂ ਤਾਂ ਸੁਣਾ ਕੇ ਆਈ ਆ।
ਤੇ ਕੋਈ ਗੱਲ ਨਹੀਂ, ਫਿਰ ਮੈਂ ਵੀ ਸੁਣਾਉਂਦੀ ਆ।
ਕੋਈ ਗੱਲ ਨਹੀਂ, ਹੁਣ ਪਤਾ ਲੱਗੂਗਾ ਇਹਨੂੰ। ਇਹਨੇ ਮੇਰੇ ਨਾਲ ਪੰਗਾ ਲਿਆ ਵਾ ਨਾ, ਮੰਮੀ ਨੇ ਜਦੋਂ ਚਾਰ ਸੁਣਾਈਆਂ ਨਾ, ਫੇਰ ਇਹਨੂੰ ਪਤਾ ਲੱਗਣਾ ਵਾ। ਤੂੰ ਮੈਨੂੰ ਕੀ ਕੱਢਣਾ ਵਾ, ਤੈਨੂੰ ਧੱਕੇ ਮਾਰ ਕੇ ਬਾਹਰ ਕੱਢੂੰਗੀ ਮੈਂ ਚੰਗੀ ਤਰ੍ਹਾਂ ਨਾਲ।
ਨਹੀਂ ਮੇਰੀ ਗੱਲ ਸੁਣ ਹਾਂ, ਇਹਨੂੰ ਫੋਨ ਨੂੰ ਰੱਖ ਪਰਾਂ। ਕੁੜੀ ਨੂੰ ਕੀ ਕਿਹਾ ਈ ਓ?
ਮੰਮੀ, ਕੀ ਹੋਇਆ ਕੁੜੀ ਨੂੰ? ਤੇ ਮੈਂ ਕੁਝ ਵੀ ਨਹੀਂ ਕਿਹਾ ਹੈਗਾ।
ਕੁਝ ਵੀ ਕਿਉਂ ਨਹੀਂ ਕਿਹਾ? ਤੂੰ ਕੀ ਕਿਹਾ ਵਾ? ਕਮਰਾ ਤੇਰਾ ਨਹੀਂਗਾ? ਤੂੰ ਜਿਆਦੀ ਘਰ ਵਾਲੀ ਆ ਗਈ ਆ।
ਮੰਮੀ, ਮੈਂ ਤਾਂ ਇਦਾਂ ਦੀ ਕੋਈ ਗੱਲ ਹੀ ਨਹੀਂ ਕਹੀ ਹੈਗੀ ਵੀ। ਉਹ ਤੇ ਉਦਾਂ ਹੀ ਦੀਦੀ ਨਾ ਪਤਾ ਨਹੀਂ ਕਾਹਦਾ ਉਹਨਾਂ ਨੂੰ ਗੁੱਸਾ ਸੀ ਤੇ ਮੇਰੇ ਉੱਤੇ ਕੱਢੀ ਜਾਂਦੇ ਆ ਹੁਣ।
ਰੁਪਿੰਦਰ, ਇੰਨੀ ਭੋਲੀ ਨਾ ਬਣ, ਉਹ ਝੂਠ ਨਹੀਂ ਬੋਲਦੀ। ਜੋ ਤੂੰ ਕਿਹਾ ਉਹੀ ਦੱਸਿਆ ਉਹਨੇ ਜਾ ਕੇ ਮੈਨੂੰ।
ਮੰਮੀ, ਮੈਂ ਤਾਂ ਵਾਧੂ ਕੋਈ ਗੱਲ ਕਹੀ ਨਹੀਂ ਹੈਗੀ। ਪਤਾ ਨਹੀਂ ਆਉਂਦਿਆਂ ਨੂੰ ਫੋਨ ਤੇ ਲੱਗੇ ਸੀ, ਪਤਾ ਨਹੀਂ ਭਾਜੀ ਦਾ ਫੋਨ ਆਉਂਦਾ ਕਿਹਦਾ ਸੀ, ਤੇ ਮੈਂ ਬਸ ਰੂਮ ਦੇ ਵਿੱਚ ਆਈ, ਮੈਨੂੰ ਕੰਮ ਹੀ ਕੋਈ। ਹੁਣ ਮੈਂ ਆਪਣੇ ਰੂਮ ਵਿੱਚ ਬਣਾਵਾਂ, ਮੈਨੂੰ ਇਹ ਦੱਸੋ।
ਤੈਨੂੰ ਕੰਮ ਉਦੋਂ ਹੀ ਪੈਣਾ ਸੀ ਜਦੋਂ ਉਹਨੂੰ ਫੋਨ ਆਉਣ ਡਿਆ ਸੀਗਾ। ਨਾਲੇ ਤੂੰ ਜਿਹੜਾ ਘਰ ਵਾ ਨਾ ਪੇਕਿਆਂ ਤੋਂ ਨਹੀਂ ਲੈ ਕੇ ਆਈ, ਬੜੀ ਮਿਹਨਤ ਨਾਲ ਹੀ ਬਣਾਇਆ ਵਾ। ਆ ਗੱਲਾਂ ਬਾਤਾਂ ਕਰਨ ਦੀ ਕੋਈ ਲੋੜ ਨਹੀਂਗੀ, ਕੁੜੀ ਨੇ ਇੱਥੇ ਹੀ ਰਹਿਣਾ ਵਾ। ਤੂੰ ਕੁੜੀ ਦੀਆਂ ਗੱਲਾਂ ਸੁਣ ਡਈ ਹਾਂ, ਤੂੰ ਉਹਨੂੰ ਪੁੱਛਣ ਡਈ ਹਾਂ ਵੀ ਦੀਦੀ ਕੀ ਗੱਲ ਹੋਈ ਆ? ਦੋਵਾਂ ਜੀਆਂ ਦੀ ਸੌ ਗੱਲ ਹੁੰਦੀ ਆ, ਤੂੰ ਨਿਨਵੇਂ ਛਿਨਵੇਂ ਕਿਉਂ ਲੈਣ ਡਈ ਇਹਨੇ?
ਮੰਮੀ, ਮੈਂ ਤਾਂ ਕੋਈ ਗੱਲ ਸੁਣੀ ਨਹੀਂ ਆ। ਮੈਂ ਤੁਹਾਨੂੰ ਕਹਿਣ ਤੇ ਦਈ ਆ ਕਿ ਮੈਂ ਹੁਣ ਆਪਣੇ ਰੂਮ ਦੇ ਵਿੱਚ ਆਈ ਸੀ, ਹੁਣ ਉਹ ਵੀ ਨਾ ਆਵਾਂ। ਪਤਾ ਨਹੀਂ ਵੀ ਤੁਹਾਡਾ ਕਿੱਦਾਂ ਦਾ ਹਿਸਾਬ, ਮੈਨੂੰ ਤਾਂ ਸਮਝ ਨਹੀਂ ਲੱਗਦੀ ਹੈਗੀ ਵੀ ਹੁਣ ਬੰਦਾ ਕੋਈ ਆਪਣਾ ਕੰਮ ਵੀ ਨਾ ਕਰੇ।
ਕੰਮ ਕਰ, ਤੈਨੂੰ ਕੰਮ ਕਰਨ ਤੋਂ ਨੀ ਡੱਕਣ ਡਈ, ਪਰ ਜ਼ਬਾਨ ਅੰਦਰ ਰੱਖ। ਕੁੜੀ ਨਾਲ ਜਿਹੜੇ ਹੋਲੇ ਮੇਲੇ ਭਿੜਦੀ ਆ ਨਾ, ਉਹ ਨਾ ਭਿੜਿਆ ਕਰ। ਸੁਣ ਗਈ ਨਾ ਮੇਰੀ ਗੱਲ?
ਮੰਮੀ, ਮੈਂ ਕੋਈ ਗੱਲ ਨਹੀਂ ਕੀਤੀ, ਮੈਂ ਸੱਚੀ ਕਹਿਣ ਦਈ ਆ।
ਤੂੰ ਤਾਂ ਜਿਉਂ ਆਈ ਆ ਸੱਚੀ ਰਹੀ ਆ, ਸੱਚ ਹੀ ਬੋਲਦੀ ਰਹੀ ਆ। ਗਲਤ ਤੇ ਮੈਂ ਵਾਂ ਤੇ ਜਾਂ ਕੁੜੀ ਆ। ਤੈਨੂੰ ਮੈਂ ਬਾਰ-ਬਾਰ ਸਮਝਾਉਣ ਡਈ ਓ ਵੀ ਆਦਤਾਂ ਤੋਂ ਬਾਜ਼ ਆ ਜਾ, ਨਹੀਂ ਤੇ ਮੇਰੇ ਤੋਂ ਬੁਰਾ ਕੋਈ ਨਹੀਂ ਓ।
ਜਿਹੜੀ ਤੂੰ ਪ੍ਰਧਾਨ ਬਣੀ ਆਣ ਕੇ ਘਰ ਦੀ ਮਾਂ ਜੇ।
ਮੰਮੀ, ਮੈਂ ਤੇ ਚੰਗਾ ਹੀ ਕਰਦੀ ਆ, ਪਤਾ ਨਹੀਂ ਵੀ ਚੰਗਾ ਕੰਮ ਵੀ ਕਿਉਂ ਤੁਹਾਨੂੰ ਮੇਰਾ ਮਾੜਾ ਲੱਗਦਾ ਵਾ।
ਅੱਜ ਤੱਕ ਤਾਂ ਕੋਈ ਚੰਗਾ ਕੀਤਾ ਨਹੀਂ, ਗਾੜੀ ਕਰੇਂਗੀ ਤੇ ਫੇਰ ਪਤਾ ਲੱਗੂਗਾ। ਨਾਲੇ ਨਾ ਜਿਹੜਾ ਕੰਧਾਂ ਨਾਲ ਲੱਗ ਲੱਗ ਗੱਲਾਂ ਸੁਣਦੀ ਆ ਨਾ ਵੀ ਅੰਦਰ ਫੋਨ ਆਉਂਦੇ ਤੇ ਕੀ ਗੱਲਬਾਤ ਕਰਨ ਦੇ, ਇਹ ਆਦਤਾਂ ਆਪਣੀਆਂ ਸੁਧਾਰ ਲਾ।
ਉਹ ਮੰਮੀ, ਮੇਰੇ ਮਨ ਦੇ ਵਿੱਚ ਇਦਾਂ ਦੀ ਕੋਈ ਗੱਲ ਹੈ ਹੀ ਨਹੀਂ ਆ ਵੀ ਕਿਸੇ ਦੀ ਗੱਲ ਸੁਣਾ ਚਾਹੇ ਕਿੱਦਾਂ ਵਾ।
ਨਹੀਂ, ਇਹ ਆਦਤਾਂ ਸਾਰੀਆਂ ਤੇਰੀਆਂ ਹੀ ਆ, ਸਾਡੇ ਕੋਲ ਹੈ ਨਹੀਂ ਆ। ਨਾਲੇ ਮੇਰੀ ਸੁਣ ਲਾ ਗੱਲ, ਅਜੇ ਤਾਂ ਅਸੀਂ ਕੱਲੀ ਗੱਡੀ ਮੰਗੀ ਆ, ਨਹੀਂ ਤਾਂ ਗਾੜੀ ਗਾੜੀ ਵੇਖ ਲਾ ਵੀ ਤੇਰਾ ਹਾਲ ਕੀ ਬਣਨਾ ਵਾ।
ਮੰਮੀ, ਜੋ ਤੁਸੀਂ ਹਾਲ ਬਣਾਉਣਾ ਵਾ ਤੁਸੀਂ ਬਣਾ ਹੀ ਦਿਓ ਹਾਂ ਮੇਰਾ ਇੱਕੇ ਵਾਰ। ਮੈਨੂੰ ਵੀ ਪਤਾ ਲੱਗ ਜੇ ਵੀ ਕੀ ਹੋਣਾ ਮੇਰੇ ਨਾਲ।
ਵੇਖ ਲਾ। ਤੂੰ ਸੋਚਿਆ ਵੀ ਨਹੀਂ ਹੋਣਾ ਫਿਰ ਜੋ ਤੇਰੇ ਨਾਲ ਬਣਨਾ ਵਾ। ਹਾਂ, ਜ਼ਬਾਨ ਚੋਂ ਲਫ਼ਜ਼ ਨਾ ਹੀ ਕੱਢ ਤੇ ਚੰਗੀ ਗੱਲ ਈ ਉਹ।
ਮੰਮੀ, ਇੱਕ ਪਾਸੇ ਤੁਸੀਂ ਇੰਨਾ ਦਏ ਆ ਵੀ ਗੱਡੀ ਮੰਗਵਾ, ਦੂਜੇ ਪਾਸੇ ਉਲਟਾ ਮੇਰੇ ਫੇਰ ਦੁਆਲੇ ਹੋਣਦੇ ਆ। ਨਾ ਕੋਈ ਕਸੂਰ ਵਾ, ਨਾ ਕੋਈ ਗੱਲ, ਨਾ ਕੋਈ ਬਾਤ, ਮੈਨੂੰ ਤਾਂ ਸਮਝ ਨਹੀਂ ਆਉਂਦੀ।
ਮੇਰੀ ਕੁੜੀ ਨੂੰ ਤੂੰ ਕੁਝ ਨਹੀਂ ਕਹਿਣਾ, ਇਹ ਮੇਰੀ ਗੱਲ ਸੁਣ ਲਾ ਬਸ।
ਤੇ ਉਹਨੂੰ ਮੈਂ ਕਦੋਂ ਕਿਹਾ ਵਾ ਕੁਝ? ਮੈਂ ਤੇ ਕਹਿੰਦੀ ਨਹੀਂ ਮੰਮੀ।
ਟੋਕਾ ਟਾਕੀ ਤਾਂ ਕਰਦੀ ਰਹਿੰਦੀ ਆ, ਅਜੇ ਤੂੰ ਕੁਝ ਕਹਿੰਦੀ ਨੀ ਗੀ।
ਮੁੜ ਕੇ ਤੁਸੀਂ ਐਸੇ ਮੂੰਹ ਨਾਲ ਕਹਿਣਾ ਵਾ, ਲੈ ਕੁੜੀ ਨੂੰ ਹਾਲ ਚਾਲ ਨਹੀਂ ਪੁੱਛਦੀ, ਕੁੜੀ ਦੇ ਸਹੁਰਿਆਂ ਤੋਂ ਫੋਨ ਆਇਆ, ਇਹਨੇ ਕਦੀ ਹਾਲ ਚਾਲ ਨਹੀਂ ਪੁੱਛਿਆ, ਚਾਹੇ ਕੀ ਹਿਸਾਬ ਕਿਤਾਬ ਵਾ, ਫਿਰ ਵੀ ਤੁਸੀਂ ਹਿੱਸੇ ਮੂੰਹ ਨਾਲ ਹਾਂ ਗੱਲਾਂ ਕਰਨੀਆਂ।
ਆਹੋ, ਹੁਣ ਇੱਥੇ ਰਹਿੰਦੀ ਆ, ਹੁਣ ਤੇ ਬੜੀ ਰੋਟੀ ਪਕਾ ਪਕਾ ਉਹਨੂੰ ਦੇਣ ਡਈ ਆ, ਸ਼ਰੀਕੇ ਕਰਨ ਡਈ ਉਹਦੇ ਨਾਲ, ਜਿੱਦਾਂ ਦਰਾਣੀਆਂ ਜਠਾਣੀਆਂ ਨਾਲ ਕਰੀਦੇ ਆ। ਪਤਾ ਨਹੀਂ ਮਗਰ ਭਾਬੀ ਨਾਲ ਕਿੱਦਾਂ ਕੱਟੀ ਸੀ ਕਿ ਉੱਥੇ ਵੀ ਇਹੋ ਕੁਝ ਹੀ ਕਰਦੀ ਸੀ।
ਚਲੋ ਠੀਕ ਆ ਮੰਮੀ, ਜੇ ਤੁਸੀਂ ਕਹਿੰਦੇ ਆ ਨਾ ਤੇ ਮੈਂ ਅੱਜ ਤੋਂ ਬਾਅਦ ਨਹੀਂ ਪੁੱਛਦੀ ਹੈਗੀ, ਇਹੋ ਗੱਲ ਹੀ ਆ ਨਾ।
ਉਹਦਾ ਵੀ ਇਹ ਕਮਰਾ ਵਾ, ਤੇ ਜਦੋਂ ਫੋਨ ਕਰਦੀ ਹੁੰਦੀ ਨਾ, ਉਹਦੇ ਲਾਗੇ ਨਾ ਆਇਆ ਕਰ। ਮੈਂ ਤੈਨੂੰ ਆਖਰੀ ਵਾਰ ਸਮਝਾਤਾ ਹੀ, ਨਹੀਂ ਤਾਂ ਮੇਰੇ ਤੋਂ ਬੁਰਾ ਕੋਈ ਨਹੀਂ।
ਉਹ ਨਹੀਂ ਆਉਂਦੀ ਬਾਬਾ, ਬਸ।
ਦੋਵਾਂ ਜੀਆਂ ਦੀਆਂ 100 ਗੱਲਾਂ ਹੁੰਦੀਆਂ, ਤੂੰ ਸੁਣਦੀ ਰਹਿੰਦੀ ਆ, ਬਿੱਲੀ ਵਾਂਗੂ ਕੰਨ ਹੀ ਖੜੇ ਰਹਿੰਦੇ ਤੇਰੇ।
ਦੋਵਾਂ ਜੀਆਂ ਦੀਆਂ ਗੱਲਾਂ ਹੁੰਦੀਆਂ। ਤੇ ਦੱਸ ਭਲਾ ਜੇ ਰੂਮ ਦੇ ਵਿੱਚ ਮੈਂ ਕੋਈ ਆਪਣਾ ਕੰਮ ਕਰਨਾ ਹੋਊਗਾ, ਮੈਨੂੰ ਕੋਈ ਫੋਨ ਆਉਂਦਾ ਹੋਊਗਾ ਤੇ ਮੈਂ ਇਦਾਂ ਇਹਨਾਂ ਨੂੰ ਉੱਡ ਕੇ ਪਵਾਂ ਤੇ ਫਿਰ ਵੀ ਇਹਨਾਂ ਨੇ ਕਹਿਣਾ ਸਾਡਾ ਘਰ ਵਾ। ਤੇ ਮੇਰਾ ਘਰ ਕਿਹੜਾ ਵਾ? ਮੈਨੂੰ ਤੇ ਦੱਸਣ ਨਾ ਕਿ ਮੈਂ ਕਿੱਥੇ ਚਲ ਜਾਂ, ਕਿੱਥੇ ਰਵਾਂ ਜਾ ਕੇ ਮੈਂ। ਹੱਦ ਹੀ ਹੋਈ ਐ ਇਹਨਾਂ ਵਾਲੀ, ਸਗੋਂ ਜਵਾਬ ਨਹੀਂ ਨਾ ਅੱਗਿਓਂ ਦਈਦਾ ਤੇ ਸਗੋਂ ਸਿਰ ਤੇ ਚੜ੍ਹਦੀਆਂ ਵਾ ਆ ਕੇ।